ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਥਾਣਾ ਜੀ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ, ਮੁੱਖ ਅਫਸਰ ਥਾਣਾ ਸਿਵਲ ਲਾਈਨ।
ਸਾਡੇ ਵੱਲੋਂ ਆਪਣਾ ਫੜੀ ਭੁੱਕੀ ਫੜੀ, ਕਿੰਨੀ ਭੁੱਕੀ ਹੈ ਤੇ ਕੀ ਨਾਮ ਹੈ?
ਇਹ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੀਆਂ ਦਿਸ਼ਾ ਨਿਰਦੇਸ਼ਾਂ, ਜੋ ਨਸ਼ਾ ਮੁਕਤੀ ਤਹਿਤ ਜਿਹੜੀ ਹੈਗੀ ਹੈ, ਨਸ਼ਾ ਵਿਰੋਧੀ ਜਿਹੜੀ ਹੈਗੀ ਹੈ ਮੁਹਿੰਮ ਚਲਾਈ ਗਈ ਹੈ, ਉਸ ਤਹਿਤ ਹੀ ਕੱਲ੍ਹ ਜਿਹੜੀ ਹੈਗੀ ਹੈ ASI Joshna Sharma ਸਮੇਤ ਪੁਲਿਸ ਪਾਰਟੀ ਵੱਲੋਂ ਇੱਕ ਜਿਹੜੀ ਹੈਗੀ ਹੈ ਔਰਤ ਕਰਨੈਲ ਕੌਰ, ਉਹਨੂੰ ਜਿਹੜਾ ਕਾਬੂ ਕਰਕੇ ਉਸ ਪਾਸੋਂ ਜਿਹੜਾ 10 ਕਿਲੋ ਭੁੱਕੀ ਚੋਰਾ ਪੋਸਤ ਬਰਾਮਦ ਕੀਤਾ ਗਿਆ, ਜਿਸ ਤਹਿਤ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਨੰਬਰ 35 ਮਿਤੀ 28/3/2024 ਦਰਜ ਕਰਕੇ ਉਹਦੀ ਤਫਤੀਸ਼ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਤੇ ਕਿੱਥੋਂ ਲੈ ਕੇ ਆਏ ਸੀ?
ਇਹ ਜਿਹੜਾ ਹੈਗਾ ਜਿਹੜੀ ਮੁੱਢਲੀ ਪੁੱਛਗਿੱਛ ਦੌਰਾਨ ਇਹਨੂੰ ਦੱਸਿਆ ਵੀ ਜਿਹੜਾ ਹੈਗਾ ਭੀਲਵਾੜਾ ਰਾਜਸਥਾਨ ਤੋਂ ਲੈ ਕੇ ਆਈ ਸੀ ਤੇ ਉਹ ਹੋਰ ਜਿਹੜਾ ਹੈਗਾ ਅੱਜ ਜਦੋਂ ਜਿਹੜਾ ਹੈ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਰਿਮਾਂਡ ਹਾਸਲ ਕਰਕੇ ਜਿਹੜਾ ਹੋਰ ਡੂੰਘਾਈ ਨਾਲ ਇਹਦੀ ਜਿਹੜੀ ਹੈਗੀ ਆ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਹੈ ਜਿਹੜੀ ਅਮਲ ਵਿੱਚ ਲਿਆਂਦੀ ਜਾਊਗੀ, ਤਾਂ ਜੋ ਜਿਹੜਾ ਹੈਗਾ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਨੂੰ ਵੀ ਜਿਹੜਾ ਹੈਗਾ ਤਫਤੀਸ਼ ਦੌਰਾਨ ਜਿਹੜਾ ਲਿਆਂਦਾ ਜਾ ਸਕੇ।
ਪਹਿਲਾਂ ਵੀ ਇਸ ਤੇ ਕੋਈ ਮਾਮਲੇ ਹੈ ਜੀ ਇਸ ਤਰ੍ਹਾਂ ਦੇ?
ਜੋ ਇਹਦੇ ਜਿਹੜਾ ਹੈਗਾ ਮੁੱਢਲੀ ਇਹਨੇ ਪੁੱਛਗਿੱਛ 'ਚ ਮੰਨਿਆ ਵੀ ਤੇ ਦੋ ਮੁਕੱਦਮੇ ਦਰਜ ਹੈ, ਜੋ ਅਸੀਂ ਜਿਹੜਾ ਇਹਦਾ ਸੰਬੰਧਿਤ ਥਾਣਾ ਉਹ ਤੋਂ ਵੈਰੀਫਾਈ ਕਰ ਰਹੇ ਹਾਂ।
ਇੱਕ ਹੈ ਕਿੱਥੋਂ ਦੀ ਔਰਤ?
ਇਹ ਪਿੰਡ ਫਰੀਦਕੋਟ ਕੋਟਲੀ, ਥਾਣਾ ਸੰਗਤ ਦੀ ਰਹਿਣ ਵਾਲੀ।